ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਪੰਜ। ਉੱਠ ਕੇ ਰੋਟੀ ਬਣਾ ਦੇ, ਅੱਜ ਫੇਰ ਨਾਲ ਦੇ ਪਿੰਡ ਜਾਣਾ ਹੈ ਕੰਮ ਤੇ। ਬੰਸੋ ਦੇ ਢਿੱਲੀ ਹੋਣ ਬਾਰੇ ਕੱਲ੍ਹ ਰਾਤੀਂ ਹੀ ਗੇਜੇ ਨੂੰ ਪਤਾ ਲੱਗ ਗਿਆ ਸੀ, ਪਰ ਫੇਰ ਵੀ ਉਸਨੇ ਕਾਹਲੀ ਕਾਹਲੀ ਤਿਆਰ ਹੁੰਦਿਆਂ ਬੰਸੋ ਨੂੰ ਇਹ ਗੱਲ ਆਖੀ। ਤੂੰ ਬੇਬੇ ਨੂੰ ਆਖ ਦੇ, ਮੇਰੇ ਕੋਲ ਤਾਂ ਉੱਠ ਕੇ ਖੜ੍ਹਾ ਨਹੀਂ ਹੋਇਆ ਜਾਂਦਾ। ਬੰਸੋ ਨੇ ਮਨ ਕਰੜਾ ਕਰ ਦੋ ਕੁ ਵਾਰ ਤਾਂ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਲੱਕ ਦਾ ਦਰਦ ਉਸ ਨੂੰ ਕੁਝ ਵੀ ਕਰਨ ਨਹੀਂ ਸੀ ਦੇ ਰਿਹਾ। ਇਹੋ ਜਿਹੇ ਦਰਦ ਬਾਰੇ ਤਾਂ ਪਹਿਲਾਂ ਵੀ ਕਈ ਵਾਰ ਆਖ ਚੁੱਕੀ ਆ। ਇਹ ਸੋਚ ਸਵੇਰ ਵੇਲੇ ਕੰਮ ਤੇ ਜਾਣ ਲਈ ਨਿਕਲਣ ਲੱਗਿਆ ਗੇਜਾ ਬੰਸੋ ਕੋਲ ਕਮਰੇ ਅੰਦਰ ਗਿਆ। ਪਿਛਲੇ ਹਫ਼ਤੇ ਬੰਸੋ ਦੂਸਰੀਆਂ ਚੋਣੀਆਂ ਨਾਲ ਘੁੱਕਰ ਕੇ ਨਰਮਾ ਚੁਗਣ ਗਈ ਸੀ। ਉਸੇ ਦਿਨ ਹੀ ਦੁਪਹਿਰ ਦੀ ਰੋਟੀ ਖਾਣ ਤੋਂ ਅੱਧਾ ਕੁ ਘੰਟਾ ਬਾਅਦ ਉਸ ਦੀ ਧੁੰਨੀ ਤੋਂ ਹੇਠਲੇ ਹਿੱਸੇ ਵਿੱਚ ਅੰਤਾਂ ਦਾ ਦਰਦ ਹੋਇਆ। ਦਸ ਪੰਦਰਾਂ ਮਿੰਟ ਉਹ ਬਿਨਾਂ ਕਿਸੇ ਨੂੰ ਦੱਸੇ ਔਖੀ ਸੌਖੀ ਵੱਟ ਉੱਤੇ ਬੈਠੀ ਰਹੀ। ਅਜਿਹਾ ਦਰਦ ਉਸ ਤੇ ਪਹਿਲਾਂ ਵੀ ਕਈ ਵਾਰ ਉੱਠਿਆ, ਪਰ ਉਹ ਪੰਜਾਂ ਸੱਤਾਂ ਮਿੰਟਾਂ ਵਿੱਚ ਹੀ ਦਬ ਜਾਂਦਾ ਰਿਹਾ। ਬੰਸੋ ਨੇ ਵੀ ਪਹਿਲਾਂ ਇਸ ਨੂੰ ਨਹੀਂ ਗੌਲਿਆ ਤੇ ਨਾ ਹੀ ਉਸ ਬਾਰੇ ਕਿਸੇ ਨਾਲ ਕੋਈ ਗੱਲ ਕੀਤੀ, ਪਰ ਉਸ ਦਿਨ ਤਾਂ ਦਰਦ ਉੱਠਣ ਤੋਂ ਬਾਅਦ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਤਿਉਂ-ਤਿਉਂ ਹੀ ਦਰਦ ਹੋਰ ਤੇਜ਼ੀ ਫੜਦਾ ਗਿਆ। ਇੱਕ ਵਾਰ ਤਾਂ ਅਜਿਹਾ ਸਮਾਂ ਵੀ ਆਇਆ ਕਿ ਬੰਸੋ ਨੂੰ ਲੱਗਿਆ ਜਿਵੇਂ ਉਹ ਘੜੀਆਂ ਪਲਾਂ ਦੀ ਹੀ ਪ੍ਰਾਹੁਣੀ ਹੋਵੇ। ਉਸ ਸਮੇਂ ਉਸਨੇ ਆਪਣੇ ਨਾਲ ਦੀਆਂ ਚੋਣੀਆਂ ਨੂੰ ਆਵਾਜ਼ ਮਾਰ ਬੁਲਾਉਣਾ ਚਾਹਿਆ, ਪਰ ਆਵਾਜ਼ ਉਸਦੇ ਸੰਘ ਵਿੱਚੋਂ ਹੀ ਨਾ ਨਿਕਲੀ। ਇਹ ਤਾਂ ਉਸ ਸਮੇਂ ਕੋਈ ਕਰਾਮਾਤ ਹੀ ਹੋ ਗਈ ਸਮਝੋ ਕਿ ਅੱਧੇ ਕੁ ਘੰਟੇ ਬਾਅਦ ਉਸਦੇ ਦਰਦ ਵਿੱਚ ਆਪਣੇ ਆਪ ਮੋੜਾ ਪੈ ਗਿਆ। ਆਪਣੇ ਆਪ ਵਿੱਚ ਆਉਂਦਿਆਂ ਉਹ ਉੱਠ ਕੇ ਬੈਠੀ ਤੇ ਮੁੜਕਾ ਆਏ ਚਿਹਰੇ ਨੂੰ ਚੁੰਨੀ ਨਾਲ ਪੂੰਝਿਆ। ਫਿਰ ਉਹ ਰਸਤੇ ਵਿੱਚ ਦੋ ਤਿੰਨ ਵਾਰ ਰੁਕ ਰੁਕ ਕੇ ਡਿੱਗਦੀ ਢਹਿੰਦੀ ਘਰ ਪਹੁੰਚ ਗਈ। ਨਹੀਂ ਤੂੰ ਇੰਨੀ ਛੇਤੀ ਕਿਵੇਂ ਆ ਗਈ? ਚੁੱਪਚਾਪ ਕਮਰੇ ਅੰਦਰ ਆ ਬੰਸੋ ਨੂੰ ਮੰਜੇ ਉੱਤੇ ਪੈ ਗਈ ਦੇਖ ਉਸ ਦੀ ਸੱਸ ਦਲੀਪੋ ਨੇ ਉਸ ਦੇ ਕੋਲ ਜਾ ਕੇ ਪੁੱਛਿਆ। ਆਪਣੀ ਸੱਸ ਦੀ ਆਵਾਜ਼ ਸੁਣ ਬੰਸੋ ਕੋਲੋਂ ਦਰਦ ਨਾਲ ਭਿੰਜੀ ਪਈ ਆਪਣੀ ਦੇਹ ਕਾਰਨ ਬੋਲ ਕੇ ਜਵਾਬ ਨਾ ਦਿੱਤਾ ਗਿਆ। ਬੰਸੋ ਨੇ ਸਿਰਫ ਹੱਥ ਹਿਲਾ ਕੇ ਦਲੀਪੋ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦਲੀਪੋ ਉਸ ਦੇ ਹੱਥ ਹਿਲਾਉਣ ਦਾ ਮਤਲਬ ਨਾ ਸਮਝ ਸਕੀ। ਪਤਾ ਨਹੀਂ ਬਹੂਆਂ ਨੂੰ ਜਵਾਨੀ ਉਮਰੇ ਕਿਹੜੀਆਂ ਬਿਮਾਰੀਆਂ ਚਿੰਬੜ ਜਾਂਦੀਆਂ ਨੇ, ਸਾਡੀ ਉਮਰ 'ਚ ਆਉਣ ਤੇ ਕੀ ਕਰਨਗੀਆਂ। ਦੋ ਤਿੰਨ ਮਿੰਟ ਉੱਥੇ ਖੜ੍ਹੀ ਰਹਿਣ ਤੋਂ ਬਾਅਦ ਵੀ ਜਦੋਂ ਦਲੀਪੋ ਨੂੰ ਕੁਝ ਸਮਝ ਨਾ ਆਇਆ ਤਾਂ ਬੁੜਬੁੜ ਕਰਦੀ ਉਹ ਕਮਰਿਓਂ ਬਾਹਰ ਜਾ ਉਸ ਲਈ ਪਾਣੀ ਦਾ ਗਲਾਸ ਭਰ ਲਿਆਈ। ਸ਼ਾਇਦ ਹੁਣ ਕੁਝ ਦੱਸੇ। ਬੰਸੋ ਨੂੰ ਪਾਣੀ ਪੀਂਦਿਆਂ ਦੇਖ ਦਲੀਪੋ ਨੇ ਸੋਚਿਆ, ਖੌਣੀ ਖੇਖਣੀ ਕਰਦੀ ਆ। ਪਰ ਪਾਣੀ ਪੀਣ ਤੋਂ ਬਾਅਦ ਜਦੋਂ ਬੰਸੋ ਦੁਬਾਰਾ ਲੰਬੀ ਪੈ ਗਈ ਤਾਂ ਖਾਲੀ ਗਲਾਸ ਲੈ ਬਾਹਰ ਵੱਲ ਨੂੰ ਜਾਂਦੀ ਦਲੀਪੋ ਦੇ ਮਨ ਵਿੱਚ ਇਹ ਖਿਆਲ ਵੀ ਆਇਆ, ਪਹਿਲਾਂ ਤਾਂ ਕਦੇ ਇਉਂ ਕੀਤਾ ਨਹੀਂ, ਐਵੇਂ ਮਾੜੀ ਮੋਟੀ ਢਿੱਲੀ ਜ਼ਰੂਰ ਹੋਈ ਆ। ਇਹ ਸੋਚਦਿਆਂ ਇੱਕ ਵਾਰ ਫੇਰ ਉਹ ਬੰਸੋ ਦੇ ਮੰਜੇ ਲਾਗੇ ਜਾ ਖੜੀ। ਚਾਹ ਬਣਾਵਾਂ? ਅੱਖਾਂ ਬੰਦ ਕਰ ਗਠੜੀ ਬਣੀ ਪਈ ਬੰਸੋ ਦੇ ਪਸੀਨਾ ਆਏ ਮੱਥੇ ਉੱਤੇ ਹੱਥ ਰੱਖ ਦਲੀਪੋ ਨੇ ਪੁੱਛਿਆ। ਦਲੀਪੋ ਦੀ ਆਵਾਜ਼ ਸੁਣ ਬੰਸੋ ਨੇ ਥੋੜ੍ਹੀਆਂ ਅੱਖਾਂ ਖੋਲ੍ਹ ਹਾਂ ਵਿੱਚ ਸਿਰ ਹਿਲਾ ਦਿੱਤਾ, ਪਰ ਬੋਲ ਕੇ ਉਸ ਕੋਲੋਂ ਫਿਰ ਵੀ ਕੁਝ ਨਾ ਦੱਸਿਆ ਗਿਆ। ਹੋ ਸਕਦਾ ਸੱਚੀ ਹੋਈ ਢਿੱਲੀ ਹੋਵੇ। ਇਹ ਖਿਆਲ ਦਲੀਪੋ ਦੇ ਮਨ ਵਿੱਚ ਆਇਆ ਤਾਂ ਉਹ ਉੱਥੋਂ ਉੱਠ ਚਾਹ ਬਣਾਉਣ ਜਾ ਲੱਗੀ। ਚਾਰ ਸਾਲ ਪਹਿਲਾਂ ਜਦੋਂ ਨਵੀਂ ਨਵੇਲੀ ਬੰਸੋ ਨੇ ਉਸ ਘਰ ਦੇ ਵਿਹੜੇ ਅੰਦਰ ਪੈਰ ਰੱਖਿਆ ਤਾਂ ਉਸ ਵੇਲੇ ਉਸਦੇ ਪੈਰੀਂ ਪਾਈਆਂ ਝਾਂਜਰਾਂ ਦੀ ਆਵਾਜ਼ ਸੁਣ ਗਲੀ ਵਿੱਚ ਤੁਰਿਆ ਜਾਂਦਾ ਹਰ ਕੋਈ ਇੱਕ ਪਲ ਲਈ ਖੜ੍ਹਾ ਹੋ ਉਹਨਾਂ ਦੇ ਵਿਹੜੇ ਅੰਦਰ ਨੂੰ ਜ਼ਰੂਰ ਝਾਕਦਾ। ਉਸ ਸਮੇਂ ਘਰ ਦੇ ਕੰਮਾਂ ਨੂੰ ਭੱਜ ਭੱਜ ਕਰਦੀ ਫਿਰਦੀ ਬੰਸੋ ਦੇ ਇਹ ਚਿੱਤ ਚੇਤਾ ਵੀ ਨਹੀਂ ਸੀ ਕਿ ਕਦੇ ਉਹ ਵੀ ਇਸ ਤਰ੍ਹਾਂ ਬਿਮਾਰ ਹੋਏਗੀ। ਗੇਜੇ ਦਾ ਬਾਪੂ ਤਾਂ ਖੇਤ ਮਜ਼ਦੂਰ ਸੀ, ਪਰ ਬਾਅਦ ਵਿੱਚ ਪੰਜਾਬ ਦੇ ਪਿੰਡਾਂ ਵਿੱਚ ਬਿਹਾਰ ਅਤੇ ਉੱਤਰ ਪ੍ਰਦੇਸ਼ ਤੋਂ ਆਏ ਭਈਆਂ ਦੇ ਖੇਤੀਬਾੜੀ ਦਾ ਕੰਮ ਸੰਭਾਲ ਲੈਣ ਕਰਕੇ ਪਿੰਡਾਂ ਵਿੱਚ ਪੱਕੇ ਤੌਰ 'ਤੇ ਰਹਿੰਦੇ ਬੇਜ਼ਮੀਨੇ ਮਜ਼ਦੂਰ ਜਾਂ ਤਾਂ ਲਾਗਲੇ ਸ਼ਹਿਰਾਂ ਵਿੱਚ ਦਿਹਾੜੀ ਕਰਨ ਜਾਣ ਲੱਗ ਪਏ ਜਾਂ ਉਹਨਾਂ ਨੇ ਕੋਈ ਹੋਰ ਨਿੱਕਾ ਮੋਟਾ ਕੰਮ ਸ਼ੁਰੂ ਕਰ ਲਿਆ। ਗੇਜਾ ਵੀ ਆਪਣੇ ਵਿਆਹ ਤੋਂ ਪਹਿਲਾਂ ਤਿੰਨ ਚਾਰ ਸਾਲ ਰਾਜ ਮਿਸਤਰੀ ਕਰਤਾਰੇ ਨਾਲ ਕੰਮ ਕਰਦਾ ਰਿਹਾ। ਜਿੱਥੇ ਕਿਤੇ ਵੀ ਕੰਮ ਮਿਲਦਾ ਕਰਤਾਰਾ ਉਸ ਨੂੰ ਉੱਥੇ ਹੀ ਨਾਲ ਲੈ ਜਾਂਦਾ। ਕਰਤਾਰੇ ਨਾਲ ਕੰਮ ਕਰਦਿਆਂ ਵੇਲੇ ਕੁਵੇਲੇ ਗੇਜਾ ਵੀ ਕਾਂਡੀ ਫੜ ਇੱਟਾਂ ਲਾਉਣ ਲੱਗ ਪੈਂਦਾ। ਇਸ ਤਰ੍ਹਾਂ ਕਰਦਿਆਂ ਹੌਲੀ-ਹੌਲੀ ਉਸ ਦਾ ਹੱਥ ਸਿੱਧਾ ਹੁੰਦਾ ਚਲਿਆ ਗਿਆ। ਆਪਣੇ ਵਿਆਹ ਹੋਣ ਤੋਂ ਪਹਿਲਾਂ ਤੱਕ ਉਸਨੇ ਰਾਜਗਿਰੀ ਦਾ ਹਰ ਦਾਅ ਪੇਚ ਸਿੱਖ ਲਿਆ। ਪਿਛਲੇ ਤਿੰਨ ਕੁ ਸਾਲ ਤੋਂ ਜਦੋਂ ਗੇਜੇ ਨੂੰ ਲੱਗਣ ਲੱਗਿਆ ਕਿ ਉਹ ਆਪਣੇ ਤੌਰ 'ਤੇ ਇਕੱਲਾ ਕੰਮ ਕਰ ਸਕਦਾ ਹੈ, ਤਾਂ ਉਹ ਕਰਤਾਰੇ ਨਾਲੋਂ ਅਲੱਗ ਹੋ ਗਿਆ। ਪਹਿਲਾਂ ਪਹਿਲਾਂ ਤਾਂ ਲੋਕ ਉਸ ਨੂੰ ਕੰਮ 'ਤੇ ਲੈ ਜਾਣੋਂ ਝਿਜਕਦੇ ਸਨ, ਕਿਉਂਕਿ ਉਹਨਾਂ ਦੀ ਨਜ਼ਰ ਵਿੱਚ ਉਸ ਸਮੇਂ ਤੱਕ ਵੀ ਉਸ ਦਾ ਅਕਸ ਇੱਕ ਮਜ਼ਦੂਰ ਦਾ ਹੀ ਸੀ। ਪਰ ਫਿਰ ਇੱਕਾ ਦੁੱਕਾ ਉਸ ਨੂੰ ਆਪਣੇ ਘਰਾਂ ਅੰਦਰਲੀ ਨਿੱਕੀ ਮੋਟੀ ਮੁਰੰਮਤ ਲਈ ਲੈ ਜਾਣ ਲੱਗ ਪਏ। ਸਾਲ ਡੇਢ ਸਾਲ ਦੇ ਅੰਦਰੇ ਅੰਦਰ ਹੀ ਉਸ ਦਾ ਕੰਮ ਰੇੜੇ ਪੈ ਗਿਆ। ਗੇਜੇ ਦੇ ਕੰਮ ਤੇ ਚਲੇ ਜਾਣ ਤੋਂ ਬਾਅਦ ਬੰਸੋ ਘਰ ਦੇ ਨਿੱਕੇ ਮੋਟੇ ਕੰਮ ਸਮੇਟ ਵਿਹੜੇ ਵਿਚਕਾਰ ਖੜ੍ਹੀ ਟਾਹਲੀ ਦੀ ਛਾਵੇਂ ਮੰਜਾ ਡਾਹ ਆਪਣੇ ਪੇਕਿਓਂ ਲਿਆਂਦੀ ਸਿਲਾਈ ਮਸ਼ੀਨ ਨਾਲ ਸਿਉਣ ਪਰੋਣ ਦੇ ਆਹਰ ਲੱਗ ਜਾਂਦੀ। ਬੰਸੋ ਨੂੰ ਇਸ ਤਰ੍ਹਾਂ ਕਰਦੀ ਦੇਖ ਆਂਢ ਗੁਆਂਢ ਦੀਆਂ ਤਿੰਨ ਚਾਰ ਕੁੜੀਆਂ ਵੀ ਉਸ ਕੋਲ ਆਉਣ ਲੱਗ ਪਈਆਂ। ਦੁਪਹਿਰ ਤੱਕ ਆਪੋ ਆਪਣੇ ਕੰਮ ਲੱਗਿਆਂ ਵੀ ਉਹਨਾਂ ਦੀਆਂ ਗੱਲਾਂ ਦੀ ਲੜੀ ਨਾ ਟੁੱਟਦੀ। ਵਿੱਚ ਵਿੱਚ ਦੀ ਬੰਸੋ ਦੀ ਆਵਾਜ਼ ਉਸ ਦੀ ਝਾਂਜਰ ਵਾਂਗ ਛਣਕਦੀ ਤਾਂ ਉਸ ਦੇ ਨਾਲ ਕੰਮ ਕਰਦੀਆਂ ਕੁੜੀਆਂ ਸਣੇ ਟਾਹਲੀ ਦੀਆਂ ਟਾਹਣੀਆਂ ਉੱਤੇ ਬੈਠੇ ਪੰਛੀ ਵੀ ਮਸਤ ਹੋ ਜਾਂਦੇ। ਲੈ ਉੱਠ, ਚਾਹ ਪੀ ਲੈ, ਜਵੈਣ ਪਾ ਕੇ ਬਣਾਈ ਆ। ਦਲੀਪੋ ਨੇ ਚਾਹ ਵਾਲਾ ਗਲਾਸ ਬੰਸੋ ਦੇ ਲਾਗੇ ਪਏ ਸਟੂਲ ਉੱਤੇ ਲਿਆ ਕੇ ਰੱਖਦਿਆਂ ਆਖਿਆ। ਟੀਟੂ ਕਿੱਥੇ ਆ?
ਦਲੀਪੋ ਦੀ ਆਵਾਜ਼ ਸੁਣ ਬੰਸੋ ਨੇ ਅੱਖਾਂ ਖੋਲ੍ਹ ਆਪਣੇ ਆਲੇ ਦੁਆਲੇ ਨਿਗਾਹ ਘੁਮਾ ਕੇ ਪੁੱਛਿਆ। ਟਾਹਲੀ ਹੇਠਾਂ ਜਵਾਕ ਨਾਲ ਖੇਡਦਾ ਹੈ, ਦਲੀਪੋ ਨੇ ਆਪਣੇ ਗਲਾਸ ਵਿੱਚੋਂ ਚਾਹ ਦੀ ਘੁੱਟ ਭਰਦਿਆਂ ਜਵਾਬ ਦਿੱਤਾ। ਕੁਝ ਖਾਧਾ ਪੀਤਾ ਉਸਨੇ? ਉੱਠ ਕੇ ਬੈਠ ਗਈ ਬੰਸੋ ਨੇ ਗਰਦਨ ਟੇਢੀ ਕਰ ਬਾਹਰ ਟਾਹਲੀ ਲਾਗੇ ਬੈਠ ਖੇਡਦੇ ਟੀਟੂ ਵੱਲ ਦੇਖਿਆ। ਦੁੱਧ ਪਿਆ ਦਿੱਤਾ ਹੈ। ਅੱਜ ਤਾਂ ਉਸਨੇ ਬਿਨਾਂ ਹਿੰਡ ਕੀਤਿਆਂ ਚੁੱਪਚਾਪ ਅੱਧੀ ਕੁ ਰੋਟੀ ਵੀ ਖਾ ਲਈ। ਹੱਥ ਮੂੰਹ ਧੋ ਦੇਣਾ ਸੀ ਉਸਦਾ। ਮੈਂ ਚਾਹ ਪੀ ਕੇ ਧੋਨੀ ਆ। ਗਰਮ ਗਰਮ ਚਾਹ ਦਾ ਪਹਿਲਾ ਘੁੱਟ ਅੰਦਰ ਜਾਂਦਿਆਂ ਹੀ ਬੰਸੋ ਨੂੰ ਲੱਗਿਆ ਜਿਵੇਂ ਉਸਦੇ ਅੰਦਰਲੇ ਜ਼ਖਮ ਨੂੰ ਕਿਸੇ ਗਰਮ ਚੀਜ਼ ਨਾਲ ਕੋਈ ਟਕੋਰ ਕਰ ਰਿਹਾ ਹੋਵੇ। ਹੌਲੀ ਹੌਲੀ ਚਾਹ ਦੀਆਂ ਘੁੱਟਾਂ ਭਰਦਿਆਂ ਉਸ ਦੀ ਪਿੰਜੀ ਹੋਈ ਦੇਹ ਵਿੱਚ ਜਿਵੇਂ ਨਵੇਂ ਸਿਰਿਓਂ ਕਰੰਟ ਦੀ ਲਹਿਰ ਦੌੜਨ ਲੱਗ ਪਈ ਹੋਵੇ। ਤੈਨੂੰ ਕੀ ਹੋਇਆ? ਅੱਜ ਦੁਪਹਿਰੇ ਹੀ ਆ ਗਈ। ਦਲੀਪੋ ਨੇ ਅਸਲ ਗੱਲ ਜਾਣਨ ਲਈ ਉਸ ਨੂੰ ਫੇਰ ਟਕੋਰਿਆ। ਦਲੀਪੋ ਦਾ ਸਵਾਲ ਸੁਣ ਬੰਸੋ ਨੇ ਇੱਕ ਪਲ ਲਈ ਉਸ ਦੇ ਚਿਹਰੇ ਵੱਲ ਦੇਖਿਆ ਤੇ ਆਪਣੇ ਨਾਲ ਹੋਈ ਬੀਤੀ ਇੱਕ ਵਾਰ ਫੇਰ ਆਪਣੀਆਂ ਅੱਖਾਂ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਕਰਦਿਆਂ ਇੱਕ ਵਾਰ ਫੇਰ ਇੱਕ ਚੀਸ ਉਸ ਦੇ ਅੰਦਰੋਂ ਉੱਠਦੀ ਮਹਿਸੂਸ ਹੋਈ। ਦੁਪਹਿਰ ਦੀ ਰੋਟੀ ਖਾਣ ਤੋਂ ਅੱਧਾ ਕੁ ਘੰਟਾ ਬਾਅਦ ਅਚਾਨਕ ਹੀ ਢਿੱਡ ਵਿੱਚ ਅਜਿਹਾ ਦਰਦ ਉੱਠਿਆ ਕਿ ਮੈਨੂੰ ਚਾਕੂ ਵਾਂਗ ਇਕੱਠੀ ਕਰ ਗਿਆ। ਇਹ ਆਖ ਬੰਸੋ ਦੋ ਕੁ ਪਲ ਲਈ ਚੁੱਪ ਕਰ ਗਈ, ਜਿਵੇਂ ਉਸ ਔਖੀ ਘੜੀ ਨੂੰ ਦੱਸਣ ਲਈ ਉਹ ਹਿੰਮਤ ਇਕੱਠੀ ਕਰ ਰਹੀ ਹੋਵੇ। ਫੇਰ ਫੇਰ ਕੀ ਮੈਂ ਫਿਰ ਆਪਣੇ ਨਾਲ ਹੋਏ ਬੀਤੇ ਨੂੰ ਦੱਸਦਿਆਂ ਬੰਸੋ ਨੂੰ ਲੱਗ ਰਿਹਾ ਸੀ ਜਿਵੇਂ ਇੱਕ ਵਾਰ ਫੇਰ ਉਹ ਉਸੇ ਸਥਿਤੀ ਨਾਲ ਦੋ ਚਾਰ ਹੋ ਰਹੀ ਹੋਵੇ। ਬੰਸੋ ਨਾਲ ਹੋਈ ਬੀਤੀ ਬਾਰੇ ਸੁਣ ਦਲੀਪੋ ਵੀ ਪੈਮਾਨ ਹੋ ਨੀਵੀਂ ਪਾ ਬੈਠ ਗਈ। ਪਹਿਲਾਂ ਵੀ ਕਦੇ ਇਉਂ ਹੋਇਆ? ਅੰਦਰੋਂ ਕਿਤੇ ਦਲੀਪੋ ਵੀ ਡਰ ਗਈ ਲੱਗੀ। ਹਲਕਾ ਹਲਕਾ ਦਰਦ ਵਿੱਚ ਵਿੱਚ ਦੀ ਹੁੰਦਾ ਹੀ ਰਹਿੰਦਾ, ਪਰ ਅੱਜ ਵਰਗਾ ਪਹਿਲਾਂ ਨਹੀਂ ਕਦੇ ਹੋਇਆ। ਚਾਹ ਪੀ ਬੰਸੋ ਫੇਰ ਲੰਬੀ ਪੈ ਗਈ। ਗੇਜਾ ਸਵੇਰੇ ਕੰਮ ਤੇ ਚਲਿਆ ਗਿਆ। ਗੇਜੇ ਦੇ ਜਾਣ ਤੋਂ ਬਾਅਦ ਵੀ ਹੰਭੀ ਹਾਰੀ ਬੰਸੋ ਮੰਜੇ ਉੱਤੇ ਹੀ ਲੰਮੀ ਪਈ ਰਹੀ। ਉਸ ਦਾ ਮਨ ਤਾਂ ਕਰ ਰਿਹਾ ਸੀ ਕਿ ਉਹ ਅੰਦਰੋਂ ਉੱਠ ਬਾਹਰ ਵਿਹੜੇ ਵਿੱਚ ਜਾ ਕੇ ਬੈਠੇ, ਪਰ ਉਸ ਨੂੰ ਉੱਠਣ ਜੋਗੀ ਸੱਤਿਆ ਆਪਣੇ ਅੰਗਾਂ ਵਿੱਚੋਂ ਖਤਮ ਹੋ ਗਈ ਲੱਗੀ। ਕਿੱਥੇ ਲੈ ਕੇ ਜਾਏਗਾ ਮੈਨੂੰ? ਨੇੜੇ ਤੇੜੇ ਤਾਂ ਕੋਈ ਹਸਪਤਾਲ ਵੀ ਹੈ ਨਹੀਂ। ਕਿਉਂ ਐਵੇਂ ਦਿਹਾੜੀ ਛੱਡਣੀ ਹੈ? ਆਹੀ ਤਾਂ ਚਾਰ ਕੰਮ ਦੇ ਦਿਨ ਨੇ। ਸਵੇਰੇ ਕੰਮ ਲਈ ਜਾਣ ਤੋਂ ਪਹਿਲਾਂ ਡਾਕਟਰ ਕੋਲ ਲੈ ਕੇ ਜਾਣ ਬਾਰੇ ਆਖਣ ਤੇ ਬੰਸੋ ਨੇ ਗੇਜੇ ਨੂੰ ਜਵਾਬ ਦਿੱਤਾ ਸੀ। ਉਸ ਦਿਨ ਤੋਂ ਬਾਅਦ ਵੀ ਵਿੱਚ ਵਿੱਚ ਦੀ ਕਈ ਵਾਰ ਬੰਸੋ ਦੇ ਢਿੱਡ ਵਿੱਚ ਦਰਦ ਉੱਠਦਾ ਰਿਹਾ। ਕਦੇ-ਕਦੇ ਤਾਂ ਉਸ ਨੂੰ ਲੱਗਦਾ ਜਿਵੇਂ ਉਸ ਦੇ ਅੰਦਰ ਕੋਈ ਭੱਠੀ ਜਲ ਰਹੀ ਹੋਵੇ, ਜਿਸ ਦਾ ਸੇਕ ਉਸ ਦੇ ਪੂਰੇ ਪਿੰਡੇ ਨੂੰ ਲੂਹੀ ਜਾ ਰਿਹਾ ਹੋਵੇ।
ਉਦੋਂ ਠੰਡੇ ਪਾਣੀ ਦੇ ਗਲਾਸ ਭਰ ਭਰ ਪੀਂਦੀ, ਪਰ ਉਸ ਦੇ ਅੰਦਰ ਬਲਦੀ ਭੱਠੀ ਵਿਚਲਾ ਸੇਕ ਤਾਂ ਮੱਠਾ ਹੋਣ ਦਾ ਨਾਂ ਨਹੀਂ ਸੀ ਲੈਂਦਾ। ਪਤਾ ਨਹੀਂ ਮੈਨੂੰ ਕਦੇ-ਕਦੇ ਕੀ ਹੋਣ ਲੱਗ ਪੈਂਦਾ। ਇਉਂ ਲੱਗਦਾ ਜਿਵੇਂ ਕੋਈ ਮੇਰੇ ਢਿੱਡ ਅੰਦਰਲੀਆਂ ਆਂਦਰਾਂ ਨੂੰ ਰੁੱਗ ਭਰ ਕੇ ਬਾਹਰ ਨੂੰ ਖਿੱਚ ਰਿਹਾ ਹੋਵੇ। ਧੁੰਨੀ ਤੋਂ ਹੇਠਲੇ ਹਿੱਸੇ ਵਿੱਚ ਉੱਠਦਾ ਨਾ ਸਹੇ ਜਾਣ ਵਾਲਾ ਦਰਦ ਮੇਰੇ ਪੂਰੇ ਪਿੰਡੇ ਨੂੰ ਮਿੰਟਾਂ ਸਕਿੰਟਾਂ ਵਿੱਚ ਹੀ ਸੂਤ ਕੇ ਰੱਖ ਦਿੰਦਾ। ਇੱਕ ਰਾਤੀਂ ਬਿਸਤਰੇ ਤੇ ਲੰਮੇ ਪਿਆਂ ਬੰਸੋ ਨੇ ਗੇਜੇ ਨੂੰ ਇਹ ਗੱਲ ਦੱਸੀ। ਏ ਕਦੋਂ ਕੁ ਦਾ ਹੋਣ ਲੱਗਿਆ? ਉਸ ਦੀ ਗੱਲ ਸੁਣ ਗੇਜੇ ਨੇ ਫਿਕਰਮੰਦ ਹੋ ਪੁੱਛਿਆ। ਆ ਟੀਟੂ ਦੇ ਜੰਮਣ ਤੋਂ ਪਹਿਲਾਂ ਤੱਕ ਤਾਂ ਮੈਨੂੰ ਇਉਂ ਜਿਹਾ ਕਦੇ ਨਹੀਂ ਹੋਇਆ, ਪਰ ਉਸਦੇ ਜਨਮ ਤੋਂ ਸਾਲ ਕੁ ਬਾਅਦ ਕਦੇ-ਕਦੇ ਧੁੰਨੀ ਤੋਂ ਹੇਠਲੇ ਹਿੱਸੇ 'ਚ ਆ ਹਲਕਾ ਹਲਕਾ ਦਰਦ ਰਹਿਣ ਲੱਗ ਪਿਆ। ਮੈਂ ਇਸ ਨੂੰ ਬਹੁਤਾ ਗੌਲਿਆ ਨਾ, ਕਦੇ-ਕਦੇ ਕਿਸ਼ਨੀ ਦਾਈ ਕੋਲੋਂ ਢਿੱਡ ਵੀ ਮਲਵਾਇਆ। ਇਹ ਆਖ ਬੰਸੋ ਚੁੱਪ ਕਰ ਗਈ। ਪਰ ਹੁਣ ਪਿਛਲੇ ਡੇਢ ਦੋ ਮਹੀਨਿਆਂ ਤੋਂ ਤਾਂ ਜਦੋਂ ਵੀ ਦਰਦ ਉੱਠਦਾ ਤਾਂ ਮੇਰੀ ਬੱਸ ਕਰਾ ਦਿੰਦਾ ਹੈ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਆਖੀ ਬੰਸੋ ਦੀ ਗੱਲ ਸੁਣ ਉਸ ਰਾਤ ਨਾਲ ਦੇ ਮੰਜੇ ਉੱਤੇ ਚਾਰ ਪੰਜ ਮਿੰਟ ਤੱਕ ਗੇਜਾ ਚੁੱਪ ਪਿਆ ਰਿਹਾ। ਉਸ ਪਲ ਉਸ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਉਹ ਬੰਸੋ ਨੂੰ ਕੀ ਆਖੇ। ਇੱਕ ਦੋ ਦਿਨਾਂ ਤੱਕ ਮੈਨੂੰ ਪੈਸੇ ਮਿਲ ਲੈਣ ਦੇ, ਫਿਰ ਬਠਿੰਡੇ ਕਿਸੇ ਡਾਕਟਰ ਨੂੰ ਦਿਖਾਉਣੇ ਆ। ਚੁੱਪ ਪਏ ਗੇਜੇ ਨੇ ਬੰਸੋ ਦਾ ਹੱਥ ਆਪਣੇ ਹੱਥ ਵਿੱਚ ਲੈ ਜਵਾਬ ਦਿੱਤਾ। ਗੇਜੇ ਨੇ ਉਹ ਪੂਰੀ ਰਾਤ ਇੱਧਰ ਉੱਧਰ ਪਾਸੇ ਬਦਲਦਿਆਂ ਲੰਘਾ ਦਿੱਤੀ। ਨੀਂਦ ਬੰਸੋ ਨੂੰ ਵੀ ਨਹੀਂ ਸੀ ਆ ਰਹੀ, ਪਰ ਉਹ ਉਂਝ ਹੀ ਅੱਖਾਂ ਮੀਚ ਪਈ ਰਹੀ। ਮੇਰੇ ਕੋਲੋਂ ਨਹੀਂ ਇਹ ਕਰ ਹੋਣਾ। ਮਰਦ ਡਾਕਟਰ ਅੱਗੇ ਆਪਣਾ ਢਿੱਡ ਦਿਖਾਉਣ ਲਈ ਬੰਸੋ ਮਸਾਂ ਹੀ ਰਾਜ਼ੀ ਹੋਈ। ਇੱਕ ਵਾਰ ਤਾਂ ਉਸਨੇ ਬਿਨਾਂ ਡਾਕਟਰ ਨੂੰ ਦਿਖਾਇਆਂ ਹੀ ਗੇਜੇ ਨੂੰ ਵਾਪਸ ਮੁੜਨ ਲਈ ਆਖ ਦਿੱਤਾ, ਪਰ ਗੇਜੇ ਦੇ ਵਾਰ-ਵਾਰ ਜ਼ੋਰ ਪਾਉਣ ਤੇ ਉਹ ਬੜੀ ਮੁਸ਼ਕਲ ਨਾਲ ਰਾਜ਼ੀ ਹੋਈ। ਭਾਵੇਂ ਡਾਕਟਰ ਨੇ ਚੈੱਕਅਪ ਕਰਨ ਸਮੇਂ ਗੇਜਾ ਉਸਦੇ ਲਾਗੇ ਹੀ ਖੜ੍ਹਾ ਰਿਹਾ, ਪਰ ਫਿਰ ਵੀ ਜਿੰਨੀ ਦੇਰ ਤੱਕ ਡਾਕਟਰ ਉਸ ਨੂੰ ਥਾਂ-ਥਾਂ ਟੋਹ-ਟੋਹ ਕੇ ਦੇਖਦਾ ਰਿਹਾ, ਜਿੱਥੋਂ ਦਰਦ ਉੱਠਿਆ ਕਰਦਾ ਸੀ, ਬੰਸੋ ਨੇ ਆਪਣੀਆਂ ਅੱਖਾਂ ਮੀਚੀ ਰੱਖੀਆਂ। ਆਹ ਟੈਸਟ ਕਰਵਾਓ, ਰਿਪੋਰਟਾਂ ਆਉਣ ਤੇ ਪੰਜ ਦਿਨਾਂ ਬਾਅਦ ਫਿਰ ਦਿਖਾਉਣਾ। ਦਰਦ ਦੀ ਦਵਾਈ ਮੈਂ ਲਿਖ ਦਿੱਤੀ ਆ। ਡਾਕਟਰ ਨੇ ਬੰਸੋ ਨੂੰ ਚੈੱਕ ਕਰਨ ਤੋਂ ਬਾਅਦ ਗੇਜੇ ਨੂੰ ਸਮਝਾਇਆ। ਡਾਕਟਰ ਸਾਹਿਬ, ਕੋਈ ਖਤਰੇ ਵਾਲੀ ਗੱਲ ਤਾਂ ਨਹੀਂ? ਗੇਜੇ ਨੇ ਡਰਦੇ ਡਰਦੇ ਪੁੱਛਿਆ। ਅਜੇ ਤਾਂ ਆਪਾਂ ਕੁਝ ਆਖ ਨਹੀਂ ਸਕਦੇ, ਰਿਪੋਰਟਾਂ ਆਉਣ ਤੇ ਹੀ ਪਤਾ ਲੱਗੇਗਾ। ਡਾਕਟਰ ਨੇ ਆਪਣੀ ਫੀਸ ਦੇ ਪੈਸੇ ਗੇਜੇ ਕੋਲੋਂ ਫੜਦਿਆਂ ਜਵਾਬ ਦਿੱਤਾ। ਆਹ ਕਾਰਡ ਲੈ ਜਾਓ, ਇਸ ਲੈਬ ਤੋਂ ਟੈਸਟ ਕਰਾਉਣਾ ਹੈ। ਟੈਸਟ ਸਵੇਰੇ ਸਵੇਰੇ ਕਰਾਉਣਾ ਹੈ, ਖਾਲੀ ਪੇਟ। ਦਰਾਜ ਵਿੱਚੋਂ ਇੱਕ ਕਾਰਡ ਕੱਢ ਕੇ ਗੇਜੇ ਨੂੰ ਫੜਾਉਂਦਿਆਂ ਡਾਕਟਰ ਨੇ ਆਖਿਆ। ਡਾਕਟਰ ਸਾਹਿਬ, ਟੈਸਟਾਂ ਦੇ ਕਿੰਨੇ ਕੁ ਪੈਸੇ ਲੱਗਣਗੇ? ਡਾਕਟਰ ਦੇ ਹੱਥੋਂ ਕਾਰਡ ਫੜ ਆਪਣੀ ਜੇਬ ਵਿਚਲੇ ਪੈਸਿਆਂ ਦੀ ਗਿਣਤੀ ਮਿਣਤੀ ਕਰਦਿਆਂ ਗੇਜੇ ਨੇ ਡਾਕਟਰ ਨੂੰ ਇਹ ਗੱਲ ਪੁੱਛਣੀ ਚਾਹੀ, ਪਰ ਪਤਾ ਨਹੀਂ ਕਿਉਂ ਉਸ ਕੋਲੋਂ ਇਹ ਗੱਲ ਪੁੱਛੀ ਨਾ ਜਾ ਸਕੀ ਤੇ ਗੇਜਾ ਪੈਰ ਘੜੀਸਦਾ ਨਰਸਿੰਗ ਹੋਮ ਅੰਦਰੋਂ ਬਾਹਰ ਨਿਕਲ ਆਇਆ। ਉਸ ਦੇ ਪਿੱਛੇ ਪਿੱਛੇ ਬੰਸੋ ਵੀ ਆ ਗਈ। ਪੈਸਿਆਂ ਦਾ ਇੰਤਜ਼ਾਮ ਨਾ ਹੋਣ ਕਾਰਨ ਟੈਸਟ ਕਰਵਾਉਣ ਲਈ ਦੋ ਹਫ਼ਤੇ ਦਾ ਸਮਾਂ ਲੰਘ ਗਿਆ। ਉਹਨਾਂ ਤੋਂ ਦੁਬਾਰਾ ਡਾਕਟਰ ਕੋਲ ਵੀ ਨਾ ਜਾਇਆ ਗਿਆ। ਗੇਜੇ ਦੇ ਪੈਸਿਆਂ ਨਾਲ ਘਰ ਦੇ ਖਰਚੇ ਹੀ ਪੂਰੇ ਨਹੀਂ ਸਨ ਹੁੰਦੇ, ਇਸ ਲਈ ਖੇਤਾਂ ਵਿਚਲੇ ਕਈ ਕੰਮਾਂ ਲਈ ਦਲੀਪੋ ਆਪ ਜਾਇਆ ਕਰਦੀ ਸੀ, ਪਰ ਬਾਅਦ ਵਿੱਚ ਦਲੀਪੋ ਟੀਟੂ ਨੂੰ ਸੰਭਾਲਣ ਲੱਗ ਪਈ ਤੇ ਬੰਸੋ ਬਾਹਰ ਜਾਣ ਲੱਗੀ। ਇੰਨੇ ਦਿਨਾਂ ਬਾਅਦ ਆਇਓ, ਬਿਮਾਰੀ ਨੇ ਤਾਂ ਵਧਣਾ ਹੀ ਆ। ਵੀਹ ਬਾਈ ਦਿਨਾਂ ਬਾਅਦ ਬੰਸੋ ਦੇ ਟੈਸਟ ਕਰਾਉਣ ਤੋਂ ਬਾਅਦ ਗੇਜਾ ਡਾਕਟਰ ਕੋਲ ਗਿਆ ਤਾਂ ਪਰਚੇ ਉਤਲੀ ਤਰੀਕ ਪੜ੍ਹ ਡਾਕਟਰ ਗੇਜੇ ਨੂੰ ਭੱਜ ਕੇ ਪਿਆ। ਡਾਕਟਰ ਸਾਹਿਬ, ਗੇਜਾ ਸਮੇਂ ਤੇ ਨਾ ਜਾ ਸਕਣ ਦੀ ਮਜਬੂਰੀ ਦੱਸਣਾ ਤਾਂ ਚਾਹੁੰਦਾ ਸੀ, ਪਰ ਉਸਦੇ ਮੂੰਹੋਂ ਸਿਰਫ ਦੋ ਹੀ ਸ਼ਬਦ ਨਿਕਲ ਸਕੇ। ਰਿਪੋਰਟਾਂ ਦੇਖਣ ਤੋਂ ਬਾਅਦ ਡਾਕਟਰ ਨੇ ਬੰਸੋ ਕੋਲੋਂ ਤਿੰਨ ਚਾਰ ਸਵਾਲ ਪੁੱਛੇ, ਜਿਨ੍ਹਾਂ ਦਾ ਜਵਾਬ ਉਸਨੇ ਆਪਣੀ ਸਮਝ ਅਨੁਸਾਰ ਝਿਜਕਦੇ ਝਿਜਕਦੇ ਦਿੱਤਾ। ਆਹ ਦਵਾਈ ਮੈਂ ਦੋ ਹਫ਼ਤੇ ਲਈ ਲਿਖ ਦਿੱਤੀ ਆ, ਇਹ ਖਾਣ ਤੋਂ ਬਾਅਦ ਫਿਰ ਦਿਖਾਇਓ, ਪਹਿਲਾਂ ਵਾਂਗ ਦੇਰ ਨਹੀਂ ਕਰਨੀ। ਰਿਪੋਰਟਾਂ ਤੇ ਪਰਚਾ ਫੜਾਉਂਦਿਆਂ ਡਾਕਟਰ ਨੇ ਗੇਜੇ ਨੂੰ ਨਸੀਹਤ ਕੀਤੀ। ਉਸ ਦਿਨ ਤੋਂ ਬਾਅਦ ਗੇਜਾ ਫਿਰ ਆਪਣੇ ਕੰਮ ਤੇ ਜਾਣ ਲੱਗ ਪਿਆ, ਪਰ ਦਵਾਈ ਸ਼ੁਰੂ ਕਰਨ ਤੇ ਵੀ ਬੰਸੋ ਦੀ ਬਿਮਾਰੀ ਵਿੱਚ ਕੋਈ ਫਰਕ ਨਹੀਂ ਸੀ ਪੈ ਰਿਹਾ। ਭੁੱਖ ਲੱਗਣੋਂ ਹਟ ਗਈ ਤੇ ਉਸ ਦਾ ਚਿਹਰਾ ਪੀਲਾ ਪੈਣ ਲੱਗ ਪਿਆ। ਸਰੀਰ ਹਰ ਸਮੇਂ ਥਕਾਵਟ ਮਹਿਸੂਸ ਕਰਨ ਲੱਗਿਆ। ਉਸ ਨੂੰ ਲੱਗਦਾ ਜਿਵੇਂ ਉਸ ਦੇ ਅੰਦਰੋਂ ਕੁਝ ਖੁਰਦਾ ਜਾ ਰਿਹਾ ਹੋਵੇ। ਤੇ ਇਸ ਨੂੰ ਬੀਕਾਨੇਰ ਦੇ ਹਸਪਤਾਲ ਦਿਖਾਓ। ਅਗਲੀ ਵਾਰ ਡਾਕਟਰ ਕੋਲ ਗਏ ਤਾਂ ਪਹਿਲਾਂ ਨਾਲੋਂ ਵੀ ਹੋਰ ਜ਼ਿਆਦਾ ਕਮਜ਼ੋਰ ਹੋ ਗਈ ਬੰਸੋ ਦੇ ਚਿਹਰੇ ਨੂੰ ਦੇਖ ਕੁਝ ਪਲ ਸੋਚਣ ਤੋਂ ਬਾਅਦ ਡਾਕਟਰ ਨੇ ਆਖਿਆ, ਕਿੱਥੋਂ ਲਿਆਵਾਂਗਾ ਉਹ ਬੀਕਾਨੇਰ ਜਾਣ ਲਈ ਪੈਸੇ? ਨਰਸਿੰਗ ਹੋਮ ਅੰਦਰੋਂ ਬਾਹਰ ਆ ਗੇਜੇ ਨੇ ਆਪਣੇ ਆਲੇ ਦੁਆਲੇ ਦੀਆਂ ਸਾਰੀਆਂ ਰਿਸ਼ਤੇਦਾਰੀਆਂ ਵਿੱਚ ਝਾਤ ਮਾਰ ਦੇਖਿਆ, ਪਰ ਉੱਥੇ ਉਸ ਨੂੰ ਕੋਈ ਵੀ ਚਾਨਣ ਦੀ ਲੀਕ ਦਿਖਾਈ ਨਾ ਦਿੱਤੀ। ਡਾਕਟਰ ਕੋਲੋਂ ਆ ਕੇ ਤਿੰਨ ਦਿਨ ਤੱਕ ਗੇਜੇ ਦਾ ਵੀ ਕੰਮ ਤੇ ਜਾਣ ਨੂੰ ਮਨ ਨਾ ਕੀਤਾ। ਬੰਸੋ ਵਾਂਗ ਉਹ ਵੀ ਸਾਰਾ ਸਾਰਾ ਦਿਨ ਮੰਜੇ ਉੱਤੇ ਪਿਆ ਰਹਿੰਦਾ। ਕਦੇ-ਕਦੇ ਗੇਜੇ ਨੂੰ ਲੱਗਣ ਲੱਗਦਾ ਜਿਵੇਂ ਬੰਸੋ ਵਾਲੀ ਬਿਮਾਰੀ ਉਸ ਨੂੰ ਵੀ ਲੱਗ ਗਈ ਹੋਵੇ। ਐ ਕੰਮ ਨਾ ਕਰਿਆ ਕਿਵੇਂ ਸਰੂ? ਚੌਥੇ ਦਿਨ ਵੀ ਸਵੇਰ ਦੀ ਚਾਹ ਪੀ ਕੇ ਜਦ ਦੁਬਾਰਾ ਮੰਜੇ ਤੇ ਪੈਣ ਲੱਗਿਆ ਤਾਂ ਬੰਸੋ ਦੇ ਮੂੰਹੋਂ ਮਰੀ ਜਿਹੀ ਆਵਾਜ਼ ਨਿਕਲੀ। ਗੇਜੇ ਨੇ ਬੰਸੋ ਦੀ ਆਖੀ ਗੱਲ ਦਾ ਕੋਈ ਜਵਾਬ ਤਾਂ ਨਾ ਦਿੱਤਾ, ਪਰ ਉਹ ਲੰਮਾ ਪੈਂਦਾ ਪੈਂਦਾ ਉੱਠ ਕੇ ਬੈਠ ਗਿਆ। ਉਸਤਾਦ, ਐਂ ਕਿੰਨੇ ਕੁ ਦਿਨ ਘਰੇ ਬੈਠੇ ਰਹਾਂਗੇ? ਜਵਾਕ ਤਾਂ ਆਥਣ ਸਵੇਰ ਰੋਟੀ ਭਾਲਦੇ ਨੇ। ਉਸ ਦੇ ਨਾਲ ਕੰਮ ਕਰਦੇ ਮੱਖਣ ਨੇ ਕੱਲ੍ਹ ਸ਼ਾਮੀਂ ਘਰ ਆ ਗੇਜੇ ਨੂੰ ਇਹ ਗੱਲ ਆਖੀ ਸੀ। ਕੱਲ੍ਹ ਨੂੰ ਚੱਲਾਂਗੇ ਕੰਮ ਤੇ। ਗੇਜੇ ਨੇ ਇਹ ਆਖ ਮੱਖਣ ਨੂੰ ਤਾਂ ਘਰੋਂ ਤੋਰ ਦਿੱਤਾ, ਪਰ ਦਿਨ ਚੜ੍ਹਨ ਤੇ ਉਸ ਦਾ ਕੰਮ ਤੇ ਜਾਣ ਨੂੰ ਫਿਰ ਵੀ ਚਿੱਤ ਨਾ ਮੰਨਿਆ। ਪਰ ਬੰਸੋ ਦੀ ਆਖੀ ਗੱਲ ਯਾਦ ਆ ਜਾਣ ਤੇ ਉਸਨੇ ਕਿਵੇਂ ਨਾ ਕਿਵੇਂ ਆਪਣੇ ਆਪ ਨੂੰ ਸਮਝਾਇਆ ਅਤੇ ਉਹ ਕੰਮ ਤੇ ਜਾਣ ਲਈ ਉੱਠ ਕੇ ਤਿਆਰ ਹੋਣ ਲੱਗ ਪਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।